ਵੇ ਤੂੰ ਤਾਂ ਅੰਨਦਾਤਾ ਅਖਵਾਉਣਾ, ਕਾਹਤੋਂ ਖੇਤੀ ਛੱਡਣੀ ਚਾਹੁਣਾ? ਤੇਰੇ ਕਰਕੇ ਖਿੜਿਆ ਇਹ ਫੁੱਲ ਗੁਲਾਬ ਦਾ। ਜੇ ਤੂੰ ਹੌਸਲਾ ਹਾਰ ਗਿਆ, ਕੀ ਬਣੂ ਪੰਜਾਬ ਦਾ? ਨੀ ਕਰਦਾ ਰੱਬ ਵੀ ਬੜੀ ਕਰੋਪੀ, ਨਾ ਮਿਲਦੀ ਡੰਗ ਦੀ ਪੂਰੀ ਰੋਟੀ। ਹਰ ਪਾਸੇ ਨੁਕਸਾਨ ਹੈ ਹੁੰਦਾ, ਮੈਂ ਤਾਂ ਭੱਜਾਂ ਲਾਭ ਨੂੰ। ਜਦੋਂ ਕੋਈ ਮੇਰੇ ਬਾਰੇ ਨਹੀਂ ਸੋਚਦਾ, ਮੈਂ ਕੀ ਕਰਾਂ ਪੰਜਾਬ ਨੂੰ? ਕਿਉਂ ਪੰਜਾਬ ਦੇ ਪੁੱਤਰਾ ਗਲ ਵਿੱਚ ਰੱਸਾ ਪਾਵੇ ਲੈਨਾ, ਰੇਲ ਗੱਡੀ ਦੇ ਥੱਲੇ ਆ ਕੇ ਖੁਦਕੁਸ਼ੀ ਕਰ ਲੈਨਾ? ਜੇ ਤੈਨੂੰ ਇਨਸਾਫ ਨਹੀਂ ਮਿਲਦਾ, ਜਾ ਕੇ ਬੂਹਾ ਖੜਕਾ ਕਿਸੇ ਵੱਡੇ ਸਾਹਿਬ ਦਾ। ਜੇ ਤੂੰ ਹੌਸਲਾ ਹਾਰ ਗਿਆ, ਕੀ ਬਣੂ ਪੰਜਾਬ ਦਾ? ਕੌਣ ਕਿਸੇ ਦੇ ਦੁੱਖ ਹੈ ਸੁਣਦਾ, ਕਿਸੇ ਦੇ ਤੋੜੇ? ਜਿਹੜੇ ਲੀਡਰ ਕੋਲੇ ਜਾਵਾਂ, ਪੀਏ ਧੱਕੇ ਦੇ ਕੇ ਮੋੜੇ। ਫਿਰ ਜ਼ਿੰਦਗੀ ਮੋੜ ਭਿਆਨਕ ਕੱਟਦੀ, ਕੀ ਕਰਾਂ ਗੁਲਾਮ ਨੂੰ? ਜਦੋਂ ਕੋਈ ਮੇਰੇ ਬਾਰੇ ਨਹੀਂ ਸੋਚਦਾ, ਮੈਂ ਕੀ ਕਰਾਂ ਪੰਜਾਬ ਨੂੰ? ਦਲੀਆ ਕੁੰਡਲ ਬਰਾੜਾ ਖੁਦਕੁਸ਼ੀ ਕਰ ਲੈਣਾ। ਇਸ ਜੱਗ ਤੇ ਇਨਸਾਨ ਦਾ ਜਾਮਾ ਵਾਰ-ਵਾਰ ਨਹੀਂ ਪੈਣਾ। ਹਜੇ ਤਾਂ ਤੂੰ ਪੂਰਾ ਕਰਨਾ ਭਗਤ ਸਿੰਘ ਦੇ ਖਾਬ ਨੂੰ। ਹੌਸਲਾ ਹਾਰ ਗਿਆ, ਕੀ ਬਣੂ ਪੰਜਾਬ ਦਾ? ਰੇਹ ਸਪਰੇ ਤੇ ਡੀਜ਼ਲ ਦੀ ਕੀਮਤ ਮੇਰੇ ਵਿੱਤ ਤੋਂ ਵੱਧ ਕੇ ਪੈਂਦੀ। ਮੇਰੀ ਕਣਕ, ਕਪਾਹ ਤੇ ਝੋਨਾ ਮੰਡੀਆਂ ਵਿੱਚ ਰੁਲਦੀ ਰਹਿੰਦੀ। ਜ਼ਿੰਦਗੀ ਮੋੜ ਭਿਆਨਕ ਕੱਟਦੀ, ਕੀ ਕਰਾਂ ਗੁਲਾਮ ਨੂੰ? ਜਦੋਂ ਕੋਈ ਮੇਰੇ ਬਾਰੇ ਨਹੀਂ ਸੋਚਦਾ, ਮੈਂ ਕੀ ਕਰਾਂ ਪੰਜਾਬ ਨੂੰ? ਵੇ ਤੂੰ ਤਾਂ ਅੰਨਦਾਤਾ ਅਖਵਾਉਣਾ, ਕਾਹਤੋਂ ਖੇਤੀ ਛੱਡਣੀ ਚਾਹੁਣਾ? ਤੇਰੇ ਕਰਕੇ ਖਿੜਿਆ ਇਹ ਫੁੱਲ ਗੁਲਾਬ ਦਾ। ਜੇ ਤੂੰ ਹੌਸਲਾ ਹਾਰ ਗਿਆ, ਕੀ ਬਣੂ ਪੰਜਾਬ ਦਾ? ਨੀ ਕਰਦਾ ਰੱਬ ਵੀ ਬੜੀ ਕਰੋਪੀ, ਨਾ ਮਿਲਦੀ ਡੰਗ ਦੀ ਪੂਰੀ ਰੋਟੀ। ਹਰ ਪਾਸੇ ਨੁਕਸਾਨ ਹੈ ਹੁੰਦਾ, ਮੈਂ ਤਾਂ ਭੱਜਾਂ ਲਾਭ ਨੂੰ। ਜਦੋਂ ਕੋਈ ਮੇਰੇ ਬਾਰੇ ਨਹੀਂ ਸੋਚਦਾ, ਮੈਂ ਕੀ ਕਰਾਂ ਪੰਜਾਬ ਨੂੰ?